ਡੈਡੀ, ਮੈਨੂੰ ਤਾਂ ਲੱਗਦਾ ਆਪਾਂ ਬਦਨਾਮ ਹੋ ਜਾਵਾਂਗੇ ਪਿੰਡ 'ਚ। ਤੁਸੀਂ ਕੁਝ ਬੋਲ ਕਿਉਂ ਨਹੀਂ ਰਹੇ ਹੈਗੇ? ਕੋਈ ਐਕਸ਼ਨ ਕਿਉਂ ਨਹੀਂ ਲੈ ਰਹੇ? ਦੇਖਿਆ ਨਹੀਂ ਉਹ ਕਿਵੇਂ ਬੋਲ ਕੇ ਗਿਆ? ਸਾਰੇ ਪਿੰਡ 'ਚ ਥੂ ਥੂ ਕਰਾ ਦੂਗਾ ਆਪਣੀ।
ਐਕਸ਼ਨ ਤਾਂ ਲਵਾਂਗੇ ਪੁੱਤ।
ਸਟਾਰਟ ਆ। ਸਾਡਾ ਚੈਨਲ ਦੇਖ ਰਹੇ ਸਾਰੇ ਵੀਰ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਆ ਪਿੰਡ ਸ਼ੇਰੋਂ ਦੇ ਵਿੱਚ ਇੱਕ ਕਾਤਲ ਕੇਸ ਦੇ ਵਿੱਚ ਸਰਪੰਚਾਂ ਦਾ ਤੇ ਮੈਂਬਰਾਂ ਦਾ ਬਿਆਨ ਲੈਣ ਵਾਸਤੇ। ਹਾਂਜੀ ਸਰਪੰਚ ਸਾਹਿਬ, ਕੱਲ੍ਹ ਰਾਤ ਤੁਹਾਡੇ ਪਿੰਡ ਵਿੱਚ ਇੱਕ ਨੌਜਵਾਨ ਦਾ ਸ਼ਰੇਆਮ ਕਤਲ ਕੀਤਾ ਗਿਆ ਅਤੇ ਕੋਈ ਵੀ ਐਕਸ਼ਨ ਨਹੀਂ ਲਿੱਤਾ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਗੱਲ ਠੀਕ ਨਹੀਂ ਰਹੂਗੀ ਕਿ ਅਸੀਂ ਨੇ ਕੋਈ ਐਕਸ਼ਨ ਨਹੀਂ ਲੈਤਾ। ਐਕਸ਼ਨ ਅਸੀਂ ਨੇ ਜ਼ਰੂਰ ਲੈਤਾਗਾ, ਪੁਲਿਸ ਨੂੰ ਵੀ ਅਸੀਂ ਨੇ ਇਨਫੋਰਮ ਕਰ ਦਿੱਤਾ ਹੈ ਤੇ ਪੁਲਿਸ ਆਪਣੀ ਕਾਰਵਾਈ ਸ਼ੁਰੂ ਕਰ ਰਹੀ ਹੈ।
ਹਾਂਜੀ ਮੈਂਬਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹਾਲੇ ਤੱਕ ਅਸੀਂ ਕੋਈ ਬਿਆਨ ਨਹੀਂ ਦੇਣਾ ਚਾਹੁੰਦੇ ਜਿੰਨਾ ਚਿਰ ਕੋਈ ਪੁਲਿਸ ਮਤਲਬ ਆਪਣੀ ਕਾਰਵਾਈ ਨਹੀਂ ਕਰਦੀ, ਜਿੰਨਾ ਚਿਰ ਕੋਈ ਕਾਤਲ ਨੂੰ ਨਹੀਂ ਫੜਦੀ ਪੁਲਿਸ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਯਾਰ ਆ ਮੈਂਬਰ ਮੀਡੀਆ ਵਾਲਿਆਂ ਦਾ ਵੀ ਬੜਾ ਪੰਗਾ ਯਾਰ। ਇਹ ਸੁੱਖ ਦਾ ਸਾਹ ਨਹੀਂ ਲੈਣ ਦਿੰਦੇ ਹੈਗੇ ਯਾਰ ਇਹ।
ਹੋਰ ਬਹੁਤ ਔਖਾ ਕਰਦੇ ਨੇ।
ਬਾਈ, ਹੈਰੀ ਸੇਫ ਆ?
ਹਾਂ ਹਾਂ।
ਉਹਨੂੰ ਵੀ ਵਧੀਆ ਥਾਂ ਵੀ ਰੱਖਿਓ, ਸੇਫ ਹੀ ਰੱਖਿਓ ਯਾਰ।
ਹਾਂ ਹਾਂ।
ਪੁਲਿਸ ਨੂੰ ਭਾਲਦੀ ਫਿਰਦੀ।
ਤੂੰ ਇੱਥੇ ਕੀ ਕਰਦਾ? ਤੈਨੂੰ ਕਿਹਾ ਸੀ ਘਰੇ ਰਹਿ।
ਆ ਚੱਲੀਏ ਘਰੇ, ਆਇਆ ਕੋਈ ਬੁਲਾਇਆ ਤੈਨੂੰ।
ਓ ਤੂੰ ਇੱਥੇ ਕਰਦਾ ਕੀ ਆ, ਮੈਨੂੰ ਐਂ ਦੱਸ। ਤੈਨੂੰ ਕਿਹਾ ਸੀ ਤੂੰ ਘਰੇ ਰਹਿ।
ਉਹ ਫਿਰ ਘਰੇ ਆਇਆ ਸੀ ਕੋਈ, ਮੈਂ ਕਿਹਾ ਚੱਲ ਬੁਲਾ ਲਿਆਉਣਾ ਜਾ ਕੇ।
ਪੱਤਰਕਾਰ ਹੁਣ ਗਏ ਨੇ ਆ ਕੇ ਉਰੋਂ।
ਹੋਰ ਯਾਰ।
ਘਰੇ ਰਹਿ ਆਪਣਾ। ਉਹ ਆ ਗਿਆ SHO, ਪੈ ਗਿਆ ਸਿਆਪਾ। ਤੈਨੂੰ ਕਿਹਾ ਸੀ ਘਰੇ ਰਹਿ।
ਚੋਰੀ ਕਰਦਾ ਕਾਕਾ, ਤੇਰੇ ਵਰਗੀ ਜਗ੍ਹਾ ਤਾਂ ਹਵਾਲਾਤ ਦੇ ਪਿੱਛੇ ਹੈਗੀ। ਚੱਲ ਮੇਰੇ ਨਾਲ ਜੇਲ੍ਹ ਚੱਲ ਤੁਸੀਂ ਜੀ।
SHO ਸਾਹਿਬ, ਮੈਨੂੰ ਕੋਈ ਮਿਸਅੰਡਰਸਟੈਂਡਿੰਗ ਹੋਈ ਲੱਗਦੀ ਹੈ। ਤੁਸੀਂ ਕੀ ਕਹਿ ਰਹੇ ਹੋ, ਮੈਨੂੰ ਕੋਈ ਸਮਝ ਨਹੀਂ ਆ ਰਹੀ।
ਪੰਡਤ ਹੱਥ ਦੇਖ ਕੇ ਤੇ ਪੁਲਿਸ ਵਾਲਾ ਮੂੰਹ ਦੇਖ ਕੇ ਦੱਸ ਦਿੰਦਾ ਕੌਣ ਚੋਰ ਆ, ਕੌਣ ਕੀ ਹੈਗਾ। ਚੱਲ ਤੂੰ ਮੇਰੇ ਨਾਲ ਚੱਲ ਜੇਲ੍ਹ। ਆ ਦੇਖੋ ਪਿੰਡ ਵਾਲਿਓ, ਆ ਖੜਾ ਗੁਰਨਾਮ ਦਾ ਕਾਤਲ। ਚੱਲ ਮੇਰੇ ਨਾਲ ਓਏ, ਚੱਲ।
SHO ਸਾਹਿਬ, ਇਹਨੇ ਕੁਝ ਨਹੀਂ ਕੀਤਾ।
ਚੱਲ ਚੱਲ ਮੇਰੇ ਨਾਲ, ਚੱਲ ਪਰਾਂ ਨੂੰ। ਚੱਲ ਬੈਠ ਓਏ।
ਮੈਂਬਰਾ, ਕੀ ਕਰੀਏ ਹੁਣ? ਆਪਣੀ ਤਾਂ ਬਾਹਲੀ ਬਦਨਾਮੀ ਹੋ ਗਈ ਯਾਰ।
ਸਰਪੰਚਾ, ਪੈਸੇ ਤਾਂ ਲੱਗਣਗੇ ਥੋੜੇ ਮੋਟੇ, ਆਪਾਂ SH ਨੂੰ ਚਾਹ ਪਾਣੀ ਪੁੱਛ ਲੈਂਦੇ ਹਾਂ।
ਅੱਛਾ, ਕਿੰਨੇ ਕੁ ਲੱਗ ਜਾਣਗੇ?
ਹਾਂ, ਉਹ ਤਾਂ ਮੂੰਹ ਮੰਗੇ ਦੇਣੇ ਪੈਣਗੇ ਜੇ ਹੈਰੀ ਨੂੰ ਛਡਾਉਣਾ।
ਚਲ ਠੀਕ ਆ, ਫਿਰ ਮੈਂ ਕਰਦਾ ਫੋਨ, ਹੋਰ ਤਾਂ ਕੋਈ ਹੱਲ ਹੈਗਾ ਨਹੀਂ।
ਹੂੰ।
ਹੈਲੋ, ਸਤਿ ਸ੍ਰੀ ਅਕਾਲ ਐਚ ਸਾਹਿਬ।
ਸਤਿ ਸ੍ਰੀ ਅਕਾਲ, ਕੌਣ ਬੋਲਦੇ ਸੀ?
ਹਾਂਜੀ, ਮੈਂ ਸ਼ੇਰੋਂ ਦਾ ਸਰਪੰਚ ਬੋਲ ਰਿਹਾ। ਮਾੜੀ ਜੀ ਆਪਣੇ ਕਾਕੇ ਬਾਰੇ ਗੱਲ ਕਰਨੀ ਸੀਗੀ। ਮਾੜਾ ਮੋਟਾ ਲੈ ਦੇ ਕੇ ਦੇਖ ਲਓ SHO ਸਾਹਿਬ, ਜੇ ਬਣਦੀ ਆ ਗੱਲ।
ਦੇਖੋ ਸਰਪੰਚ ਸਾਹਿਬ, ਇੱਦਾਂ ਦੀ ਗੱਲਾਂ ਦੇਖੋ ਫੋਨ ਤੇ ਕਰ ਲੈਣੀ ਹੁੰਦੀਆਂ, ਕਿਉਂਕਿ ਸਾਡੇ ਵੀ ਦੇਖੋ 24 ਘੰਟੇ ਫੋਨ ਟਰੇਸ ਤੇ ਹੁੰਦੇ ਨੇ, ਰਿਕਾਰਡਿੰਗ ਚੱਲਦੀ ਹੁੰਦੀ ਆ। ਨਾਲੇ ਤਾਂ ਦੇਖੋ ਮੈਂ ਫਸੂੰਗਾ, ਨਾਲੇ ਤੁਹਾਡੀ ਜਿਹੜੀ ਸਰਪੰਚੀ ਆ ਉਹ ਜਾਊਗੀ। ਤੁਸੀਂ ਏਦਾਂ ਕਰਿਓ, ਜੇ ਕਾਕੇ ਬਾਰੇ ਕੁਝ ਵੀ ਕਰਨਾ ਤੇ ਮੇਰੇ ਕੋਲ ਘੰਟੇ ਬਾਅਦ ਥਾਣੇ 'ਚ ਗੇੜਾ ਮਾਰ ਜਾਓ, ਆਪਾਂ ਬਹਿ ਕੇ ਗੱਲ ਕਰ ਲਾਂਗੇ।
ਠੀਕ ਹੈ SHO ਸਾਹਿਬ, ਧੰਨਵਾਦ ਜੀ।
ਠੀਕ ਹੈ ਜੀ, ਓਕੇ।
ਯਾਰ ਮੈਂਬਰਾ, ਟੈਨਸ਼ਨ ਜੀ ਹੋਈ ਜਾਂਦੀ ਹੈ ਯਾਰ, ਪਤਾ ਨਹੀਂ ਕੀ ਬਣੂਗਾ।
ਕੋਈ ਨਾ, ਦੇਖਦੇ ਆ ਥਾਣੇ ਜਾ ਕੇ।
ਉਹ ਯਾਰ ਆ SHO ਕਿੱਧਰੋਂ ਫੋਨ ਕਰੀ ਜਾਂਦਾ ਹੈ?
ਚੱਕ ਲਾ, ਕਈ ਵਾਰ ਕੰਮ ਦੀ ਗੱਲ ਹੁੰਦੀ ਆ ਕੋਈ।
ਹੈਲੋ, ਹਾਂਜੀ SHO ਸਾਹਿਬ।
ਤੁਰੇ ਤਾਂ ਨਹੀਂ ਹੈਗੇ ਜੀ?
ਉਹ ਤੁਰ ਪਈ, ਬਸ ਰਾਹ 'ਚ ਹੀ ਆਈ।
ਏਦਾਂ ਕਰਿਓ, ਥਾਣੇ 'ਚ ਨਾ ਆਇਓ ਤੁਸੀਂ ਨਾ, ਮੇਰੇ ਘਰ ਆ ਜਾਇਓ, ਕਿਉਂਕਿ ਥਾਣੇ 'ਚ ਕਿਸੇ ਨੂੰ ਸ਼ੱਕ ਪੈ ਸਕਦਾ ਆਪਣੇ ਤੇ।
ਠੀਕ ਹੈ ਜੀ, ਠੀਕ ਹੈ।
ਹਾਂ, ਤੁਸੀਂ ਮੇਰੇ ਘਰ ਆ ਜਾਓ, ਮੈਂ ਘਰ ਹੀ ਹੈਗਾ।
ਓਕੇ ਜੀ, ਓਕੇ।
ਠੀਕ ਹੈ।
ਲੈ ਮੈਂਬਰਾ, ਘਰੇ ਲਾ ਦੇ ਉਹਦੇ ਗੱਡੀ ਯਾਰ।
ਚੱਲ ਘਰੀ ਬਾਅਦ ਚੱਲਦੇ ਹਾਂ।
ਹਾਂ।
ਆਓ ਸਰਪੰਚ ਸਾਹਿਬ, ਆਓ।
ਸਤਿ ਸ੍ਰੀ ਅਕਾਲ SHO ਸਾਹਿਬ।
ਸਤਿ ਸ੍ਰੀ ਅਕਾਲ ਜੀ।
ਬੈਠੋ ਸਰ।
ਚੱਕੋ SHO ਸਾਹਿਬ, 30 ਲੱਖ ਰੁਪਈਆ ਦਾ ਤਾਂ ਹੱਲ ਕਰਤਾ। ਬਾਕੀ ਤੁਸੀਂ ਜਿਹੜੀ ਹੋਰ ਮੂੰਹ ਮੰਗੀ ਮਾਇਆ ਮੰਗੋਗੇ, ਉਹ ਵੀ ਅਸੀਂ ਦੇ ਦਾਂਗੇ। ਬਸ ਆਹ ਜਿਹੜੀ ਸਾਡੇ ਬਿਪਤਾ ਗਲ ਪਈ ਹੋਈ ਹੈ, ਤੁਸੀਂ ਇਹਦਾ ਹੱਲ ਕਰ ਦਿਓ।
ਕਰਦੇ ਪਹਿਲਾਂ ਪਾਣੀ ਪੀ। ਦੇਖੋ ਸਰਪੰਚ ਸਾਹਿਬ, ਆ 30 ਤੂੰ ਲੱਖ ਨਾਲ ਤਾਂ ਨਹੀਂ ਗੱਲ ਬਣਦੀ।
ਅੱਛਾ ਜੀ।
ਤੁਹਾਡੇ ਮੁੰਡੇ ਨੇ ਕਤਲ ਕੀਤਾ ਹੈ, ਕੋਈ ਚੋਰੀ ਨਹੀਂ ਕੀਤੀ। ਇਹ ਕੇਸ 'ਚ ਤਾਂ ਘੱਟੋ ਘੱਟ ਕਰੋੜ ਰੁਪਇਆ ਲੱਗ ਸਕਦਾ, ਕਰੋੜ ਤੋਂ ਵੀ ਗੱਲ ਟੱਪ ਸਕਦੀ ਹੈ।
ਮੈਂਬਰਾ, ਕਰੋੜ ਰੁਪਈਆ ਲੱਗੂ ਓਏ।
ਇੰਨੇ ਕੁ ਤਾਂ ਲੱਗਣਗੇ ਫਿਰ।
ਅੱਛਾ ਯਾਰ।
ਦੇਖੋ ਸਰਪੰਚ ਸਾਹਿਬ, ਜੇ ਤੁਸੀਂ ਕਰੋੜ ਰੁਪਏ ਦਾ ਹੱਲ ਕਰ ਸਕਦੇ ਹੋ ਤਾਂ ਠੀਕ ਹੈ, ਨਹੀਂ ਮੈਂ ਕੋਠੀਆਂ ਕਾਰਾਂ ਵਿਕਦੀਆਂ ਬਹੁਤ ਦੇਖੀਆਂ ਨੇ।
ਆ ਬਹੁਤ ਇਹੋ ਜਿਹੇ ਕਿੱਤਾਂ 'ਚ ਗਿਆ ਹੈਗਾ, ਬਹੁਤ ਰੁਪਈਆ ਉਹ ਕਰੇ ਨੇ। ਤੁਹਾਡਾ ਮੁੰਡਾ ਫੇਰ ਹੀ ਬਾਹਰ ਆ ਸਕਦਾ ਹੈ।
ਚਲੋ ਕੋਈ ਜਿੰਨਾ ਕੁ ਸਾਥੋਂ ਹੋਇਆ ਜੀ ਉਨਾ ਕੁ ਕਰ ਲਾਂਗੇ, ਬਾਕੀ ਤੁਹਾਡੇ ਨਾਲ ਇੰਨੇ ਟਾਈਮ ਦੀ ਲਿਹਾਜ਼ ਹੈ ਜੀ।
ਦੇਖੋ ਸਰਪੰਚ ਸਾਹਿਬ, 30 ਲੱਖ ਚ ਦਾ ਕੱਲੀ ਮੈਂ ਜ਼ਮਾਨਤ ਕਰਾ ਸਕਦਾ, ਉਹ ਵੀ ਥੋੜੇ ਚਿਰ ਵਾਸਤੇ। ਜੇ ਤੁਸੀਂ ਮੁੰਡਾ ਪੱਕਾ ਬਾਹਰ ਲੈ ਕੇ ਰੱਖਣਾ ਹੈ, ਫਿਰ ਤੁਹਾਨੂੰ ਕਰੋੜ ਰੁਪਏ ਤੋਂ ਅੱਪ ਚਾਹੀਦਾ ਹੈ।
ਚਲੋ ਕੋਈ ਨਾ ਜੀ, ਫਿਰ ਅਸੀਂ ਕਰਦੇ ਹਾਂ ਹੱਲ ਜਿੰਨੇ ਕੁ ਦਾ ਸਾਥੋਂ ਹੋ ਸਕਿਆ, ਵੱਧ ਤੋਂ ਵੱਧ ਤੁਹਾਨੂੰ ਦੇ ਦਾਂਗੇ।
ਹਾਂ, ਕੋਈ ਚੱਕਰ ਨਹੀਂ, ਤੁਸੀਂ ਹੱਲ ਕਰ ਲਓ, ਕੋਈ ਚੱਕਰ ਨਹੀਂ। ਤੁਹਾਡਾ ਮੁੰਡਾ ਜੇਲ੍ਹ ਸੇਫ, ਨੂੰ ਕੁਝ ਨਹੀਂ ਹੁੰਦਾ।
ਠੀਕ ਹੈ ਜੀ SHO ਸਾਹਿਬ।
ਠੀਕ ਹੈ ਜੀ। ਬਹੁਤ ਟਾਈਮ ਹੋ ਗਿਆ ਜੀ।
ਕਿਵੇਂ ਕੀ ਕੀ ਗੱਲ ਹੋ ਗਈ?
70 ਲੱਖ ਕਦੋਂ ਦੇਣਾ ਜੀ? ਮੁੰਡਾ ਨਹੀਂ ਬਾਹਰ ਕਢਾਉਣਾ ਤੁਸੀਂ?
ਮੁੰਡਾ ਤਾਂ ਜੀ ਬਾਹਰ ਕਢਾਉਣਾ ਜੀ, ਕੇਰਾਂ 30 ਕੁ ਲੱਖ ਦਾ ਤਾਂ ਹੱਲ ਹੋ ਗਿਆ ਜੀ, ਹੁਣ ਹੋਰ ਤਾਂ ਐਟ ਏ ਟਾਈਮ ਘਰੇ ਹੈਗੇ ਨਹੀਂ ਜੀ, ਬਾਕੀ ਹੁਣ ਤੁਸੀਂ ਦੇਖ ਲਓ ਜੀ।
ਕਿਉਂ, ਕੀ ਗੱਲ ਆ, ਬਾਕੀ ਰੁਪਏ ਸਾਰੇ ਕੋਠੀ ਛੱਤ ਤੇ?
ਕੋਠੀ ਦੇ ਕਾਹਨੂੰ ਜੀ ਸੱਤੇ ਨੇ ਜੀ, ਇਹ ਤਾਂ ਮਿਹਨਤਾਂ ਨਾਲ ਹੀ ਖੜੀ ਕੀਤੀ ਜੀ।
ਹਾਂ ਹਾਂ, ਅਸੀਂ ਤਾਂ ਕਾਹਨੂੰ ਦੇਖਿਆ ਕਦੇ, ਅਸੀਂ ਇਸੇ ਰੌਲੇ 'ਚ ਹੀ ਰਹੇ ਹਾਂ। ਫਿਰ ਸਰਪੰਚ ਕਰੋ ਦੇਂਗੇ 70 ਲੱਖ ਕਿ ਕਰਦੀ ਤੇਰੇ ਮੁੰਡੇ ਨੂੰ ਉਮਰ ਭਰ ਕੈਦੀ ਕੈਦ।
ਕਾਹਨੂੰ ਜੀ, ਮਾੜਾ ਜਿਹਾ ਦੇਖ ਲਓ ਜੀ ਜੇ ਸਰਦਾ ਗਾ ਜੀ, ਮੇਰੇ ਕੋਲ ਤਾਂ ਇੰਨੇ ਕੁ ਪੈਸੇ।
ਹੁਣ ਨਹੀਂ ਸਰਪੰਚਾ, ਹੁਣ ਤਾਂ ਪਾਣੀ ਬਹੁਤ ਸਿਰੋਂ ਤੇਰੇ ਲੰਘ ਗਿਆ। ਮੈਂ ਬਹੁਤ ਮਹੀਨਾ ਸਬਰ ਕਰ ਲਿਆ।
ਅੱਛਾ ਜੀ।
ਹਾਂ, ਨਹੀਂ ਫਿਰ ਐਂ ਕਰ, ਕੋਠੀ ਖਾਲੀ ਕਰ, ਚੱਲ ਬਾਰੇ।
ਕਾਹਨੂੰ ਜੀ ਕੋਠੀ ਕਾਹਨੂੰ ਜੀ ਬਾਹਰ ਕਰਨੀ ਕਾਹਨੂੰ ਜੀ।
ਨਾ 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 ਨਾ, ਜਾਂ ਫਿਰ ਮੇਰੇ 70 ਲੱਖ ਕਰ ਦੇ, ਨਹੀਂ ਕੋਠੀ ਕਰ ਦੇ ਖਾਲੀ।
ਹਫ਼ਤੇ ਕੁ ਤੱਕ ਹੱਲ ਕਰ ਦਾਂਗੇ ਜੀ, ਕੋਈ ਨਹੀਂ।
ਨਾ ਨਾ ਨਾ, ਹਫਤਾ ਹਫਤਾ ਕੋਈ ਨਹੀਂ, ਐ ਟਾਈਮ 70 ਲੱਖ ਕਰ ਦੇ, ਨਹੀਂ ਕੋਠੀ ਖਾਲੀ ਕਰ ਦੇ।
ਫਿਰ ਹੀ ਐਟ ਏ ਟਾਈਮ ਜੀ ਘਰੇ ਵੀ ਹੈ ਨਹੀਂ ਕੋਈ ਬੰਦਾ ਜੀ।
ਦੇਖ ਸਰਪੰਚਾ, ਸਾਡਾ ਕਿਹੜਾ ਦਿਲ ਕਰਦਾ ਕਹਿਣ ਦਾ, ਮਰਜ਼ੀ ਤੇਰੀ ਐ। ਦੇਖ ਮੁੰਡਾ ਤੇਰਾ ਹੈ, ਮੇਰਾ ਕੁਛ ਨਹੀਂ ਜਾਂਦਾ। ਜੇ ਜਿਹੜਾ ਤੂੰ ਹੁਣ 30 ਲੱਖ ਦਿੱਤਾ ਸੀ ਨਾ, ਉਹ ਮੈਂ ਵਕੀਲਾਂ ਨੂੰ ਦਿੱਤਾ ਸੀਗਾ ਤੇਰੇ ਮੁੰਡੇ ਨੂੰ ਬਾਹਰ ਕਢਾਉਣ ਵਾਸਤੇ।
ਸਰਪੰਚ ਸਾਹਿਬ, ਮੇਰੇ ਕੋਲੇ ਤਾਂ ਇੰਨੇ ਹੀ ਸੀਗੇ ਜੀ, ਫਿਰ ਹੋਰ ਤਾਂ ਮੈਂ ਹੱਲ ਕਰ ਨਹੀਂ ਸਕਦਾ।
ਦੇਖ ਸਰਪੰਚਾ, ਹੁਣ ਜਿਹੜੇ ਅੱਧੇ ਰੁਪਏ ਰਹਿੰਦੇ ਨੇ ਹਲੇ ਵਕੀਲਾਂ ਕੋਲ, ਉਹ ਮੈਨੂੰ ਫੋਨ ਕਰਦੇ ਨੇਗੇ। ਮੈਂ ਸਾਰਾ ਜ਼ੋਰ ਲਾਤਾ ਤੇਰੇ ਮੁੰਡੇ ਨੂੰ ਬਾਹਰ ਕੱਢਣ ਵਾਸਤੇ। ਹੁਣ ਜਦ ਉਹਨੂੰ ਪੈਸੇ ਦੇ ਦੇ, ਠੀਕ ਹੈ ਨਾ, ਉਹਨੂੰ ਜਦ 70 ਲੱਖ ਰੁਪਏ ਦੇ ਦੇ, ਨਹੀਂ ਤਾਂ ਕੋਠੀ ਖਾਲੀ ਕਰਕੇ ਵਗ ਜਾ।
ਜੀ ਨਾ ਮੈਂ ਕੋਠੀ ਖਾਲੀ ਕਰ ਸਕਦਾ।
ਸਾਰੇ ਸਾਰੇ ਖਾਲੀ। ਚਲੋ ਨਿਕਲੋ, ਚਲੋ ਨਿਕਲੋ, ਨਿਕਲੋ ਕਰੋ, ਚੱਲ।
ਕਾ ਦੇਖ ਲਓ ਜੀ ਮਾੜਾ ਜਿਹਾ ਹੱਲ ਬਣਦਾ ਜੀ।
ਕੋਈ ਹੱਲ ਨਹੀਂ, ਜਾਂ 70 ਲੱਖ ਰੁਪਏ ਨਹੀਂ ਕੋਠੀ ਖਾਲੀ ਕਰ ਦੋ। ਹੱਲ ਦੋ ਹੀ ਨੇਗੇ।
ਪੈਸੇ ਤਾਂ ਹੈਗੇ ਨਹੀਂ।
ਮੈਂ ਚਲੋ ਬਾਹਰ, ਚਲੋ ਬਾਹਰ।
ਦੇਖੋ ਜੀ ਜੇ ਗੱਲ ਬਣਦੀ ਹੈ ਜੀ, ਮੈਂ ਹਫ਼ਤੇ ਕੁ ਤੱਕ ਕਰ ਦੂੰ ਜੀ ਹੱਲ ਜੀ।
ਦੇਖੋ ਨਾ ਨਾ, ਹਫਤਾ ਨਹੀਂ, ਮੈਂ ਗਾਹਾਂ ਵਕੀਲਾਂ ਨੂੰ ਵੀ ਪੈਸੇ ਦੇਣੇ ਨੇਗੇ। ਤੁਸੀਂ ਮਜ਼ਾਕ ਹੀ ਸਮਝ ਰੱਖੇ ਜਾਵਾਂ। ਚਲੋ ਹੁਣ ਬਾਹਰ।
ਐਂ ਤਾਂ ਜੀ ਮੈਂ ਜਮਾਂ ਡੰਗ ਹੋ ਨਹੀਂ।
ਕੀ ਕੀਤਾ ਜਾਵੇ ਯਾਰ ਹੁਣ ਯਾਰ, ਨੰਗ ਜੇ ਹੋ ਗਏ ਆ ਵੀ ਉਤ ਗਿਆ। ਕਿਹਨੂੰ ਫੋਨ ਲਾਇਆ ਜਾਵੇ? ਇੱਕ ਬੰਦਾ ਹੈਗਾ ਓਏ, ਔਖੇ ਟਾਈਮ 'ਚ ਹੀ ਕੰਮ ਆਉਂਦਾ, ਉਹਨੂੰ ਕਰਦੇ ਆ। ਹੈਲੋ, ਕਿਵੇਂ ਆ ਦੀਪੇ ਬਾਈ?
ਵਧੀਆ ਸਰਪੰਚਾ, ਤੂੰ ਦੱਸ।
ਵਧੀਆ ਬਈ ਵਧੀਆ ਯਾਰ, ਸਰਪੰਚੀ ਤਾਂ ਕਿਹੜੀ ਰਹਿ ਗਈ ਹੁਣ ਹੱਥ 'ਚ।
ਕਿਉਂ, ਕੀ ਗੱਲ ਹੋ ਗਈ?
ਓ ਯਾਰ ਬਾਬੇ ਯਾਰ, ਪੁਲਿਸ ਫੜ ਕੇ ਲੈ ਗਈ ਤਾਂ ਮੇਰੇ ਮੁੰਡੇ ਨੂੰ।
ਕਿਹਨੂੰ? ਕਿਉਂ, ਕੀ ਹੋ ਗਿਆ?
ਉਹ ਯਾਰ ਕੇਸ ਕਿਸੇ ਹੋਰ ਦਾ ਸੀ, ਗਲ ਵਿਚਾਰੇ ਦੇ ਉਹਦੇ ਪੈ ਗਿਆ ਯਾਰ। ਆਹ ਨਾਲੇ ਮੇਰੀ ਕੋਠੀ ਵੀ ਦੱਬ ਕੇ ਲੈ ਗਏ ਯਾਰ, ਵਕੀਲਾਂ ਨੂੰ ਪੈਸੇ ਨਹੀਂ ਦਿੱਤੇ ਗਏ।
ਲੈ।
ਹੋਰ ਯਾਰ।
ਅੱਛਾ ਜੀ।
ਹੋਰ ਯਾਰ ਕਰਦੇ ਹੱਲ ਯਾਰ, ਜੇ ਕੋਈ ਹੁੰਦਾਗਾ ਮਾੜਾ ਮੋਟਾ ਯਾਰ, ਰਹਿਣ ਬਸਹਿਣ ਦਾ ਹੀਲਾ ਕਰਦੇ ਮੇਰਾ, ਨਾਲੇ ਰੋਟੀ ਪਾਣੀ ਦਾ ਹੀਲਾ ਵਸੀਲਾ ਕਰਦੇ ਯਾਰ।
ਕੋਈ ਚੱਕਰ ਨਹੀਂ ਉਹ ਤਾਂ।
ਹਾਂ।
ਤੂੰ ਐਂ ਦੱਸ ਵੀ ਕਦੋਂ ਆਉਣਾ ਗਾ?
ਯਾਰ ਆ ਤਾਂ ਮੈਂ ਜਾਊਂਗਾ, ਤੂੰ ਰਹਿਣ ਬਸਹਿਣ ਦਾ ਹੀਲਾ ਤਾਂ ਕਰ।
ਰਹਿਣ ਦਾ ਹੀਲਾ ਤਾਂ ਹੈਗਾ ਆਪਣੇ ਕੋਲ, ਦੁਕਾਨ ਹੈਗੀ ਆ ਆਪਣੀ, ਤੈਨੂੰ ਪਤਾ।
ਹਾਂ।
ਉੱਥੇ ਦੁਕਾਨ ਤੇ ਬਹਿ ਜਾ ਕਰੀਂ, ਰਹਿਣ ਦਾ ਹੀਲਾ ਹੈਗਾ, ਚੁਬਾਰੇ 'ਚ ਤਾਂ ਬਹਿ ਜਾ ਕਰੀਂ, ਰੋਟੀ ਪਾਣੀ ਦਾ ਤੈਨੂੰ ਹੈਗਾ ਹੀ ਆ ਉੱਥੇ।
ਅੱਛਾ।
ਹਾਂ, ਉਹਦਾ ਚੱਕਰ ਨਾ ਮੰਨ ਤੂੰ, ਕੋਈ ਨਾ।
ਅੱਛਾ।
ਤੂੰ ਜੱਸੀ, ਹਾਂ, ਉੱਥੇ ਪੁੱਛ ਲਈ ਜੱਸੀ ਦੀ ਦੁਕਾਨ, ਉੱਥੇ ਸਾਹਮਣੇ ਹੀ ਆਪਣੀ ਦੁਕਾਨ, ਉੱਥੇ ਘਰ ਹੈਗਾ ਆਪਣਾ। ਤੂੰ ਕਦੋਂ ਮਰਜ਼ੀ ਆ ਜੀ, ਜਦੋਂ ਤੇਰਾ ਜੀ ਕਰੂ।
ਚੱਲ ਠੀਕ ਆ ਬਾਈ, ਧੰਨਵਾਦ ਵੀਰੇ ਯਾਰ ਤੇਰਾ ਬਹੁਤ ਬਹੁਤ ਯਾਰ, ਤੂੰ ਔਖੇ ਟਾਈਮ 'ਚ ਕਈ ਕੰਮ ਆਉਣਾ ਬਾਬੇ ਯਾਰ।
ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਮਰਜ਼ੀ ਕੰਮ ਦੱਸ ਦੀ।
ਠੀਕ ਹੈ, ਧੰਨਵਾਦ ਬਾਈ ਯਾਰ ਤੇਰਾ ਬਹੁਤ ਬਹੁਤ।
ਇਹ ਐਸਐਚਓ ਸਾਹਿਬ, ਗੱਡੀ ਆਪਣੀ ਹੈ, ਇਹ ਤੁਹਾਡੇ ਕੋਲ ਕਿਵੇਂ ਆ ਗਈ?
ਇਹ ਪੁੱਤਰਾ ਗੱਡੀਆਂ ਕੋਠੀਆਂ ਕਰਕੇ ਬੰਦਾ ਬਾਹਰ ਆਉਂਦਾ ਹੁੰਦਾ, ਠੀਕ ਆ? ਐ ਨਹੀਂ ਬੰਦਾ ਬਾਹਰ ਆ ਜਾਂਦਾ ਹੁੰਦਾ।
ਕਿਵੇਂ ਜੀ ਫਿਰ ਕਿਤੇ?
ਤਰੇੜ ਤੋਂ 70 ਲੱਖ ਰੁਪਏ ਮੰਗਿਆ ਸੀ ਮੈਂ, 30 ਲੱਖ ਮੈਨੂੰ ਪਹਿਲਾਂ ਦੇ ਗਿਆ ਸੀਗਾ।
ਹਾਂ ਜੀ।
ਜਦੋਂ ਮੈਂ 70 ਲੱਖ ਮੰਗਿਆ, ਕਹਿੰਦਾ ਮੇਰੇ ਲਈ ਹੈ ਨਹੀਂ।
ਠੀਕ।
ਤੇ ਫਿਰ ਉਹਨੂੰ ਆਖਿਆ ਮੈਂ ਕੋਠੀ ਖਾਲੀ ਕਰ ਦੇ ਤੇ ਗੱਡੀ ਦੇ ਦੇ। ਫਿਰ ਮੈਂ ਘਰੇ ਗਿਆ, ਪਹਿਲਾਂ ਕੋਠੀ ਖਾਲੀ ਕਰਾਈ, ਨਾਲੇ ਗੱਡੀ ਸੀਲ ਕਰਕੇ ਲੈ, ਫੇਰ ਤੂੰ ਬਾਹਰ ਆਏਗਾ। ਐ ਨਹੀਂ ਤੂੰ ਬਾਹਰ ਆ ਗਿਆ ਸੌਖਾ, ਵਕੀਲਾਂ ਨੂੰ ਪੈਸੇ ਦਿੱਤੇ ਨੇ ਤੇਰੇ ਪਿੱਛੇ ਬਹੁਤ। ਹੈਲੋ, ਕਿਵੇਂ ਸਰਪੰਚ ਸਾਹਿਬ?
ਹੈਲੋ, ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿਵੇਂ ਫੋਨ ਲਾਉਣਾ ਹੋਇਆ?
ਉਹ ਤੁਹਾਡਾ ਹੈਰੀ ਰਿਹਾ ਹੋ ਗਿਆ।
ਕਿਵੇਂ?
ਤੁਹਾਡਾ ਹੈਰੀ ਰਿਹਾ ਹੋ ਗਿਆ ਜੀ।
ਇੱਕ ਵਾਰੀ ਦੁਬਾਰੇ ਬੋਲੇ ਜੀ।
ਜਿਹੜਾ ਤੁਹਾਡਾ ਹੈਰੀ ਸੀ ਰਿਹਾ ਹੋ ਗਿਆ।
ਅੱਛਾ।
ਪਰ ਤੁਹਾਡੀ ਕੋਠੀ ਸਾਰੀ ਉਹਨੂੰ ਰਿਹਾ ਕਰਨ ਚ ਲੱਗੀ।
ਅੱਛਾ ਜੀ।
ਹਾਂ, ਹੁਣ ਦੱਸੋ ਵੀ ਉਹਨੂੰ ਛੱਡ ਕੇ ਕਿੱਥੇ ਜਾਣਾ ਮੈਂ?
ਤੁਸੀਂ ਐਂ ਕਰਿਓ ਜੀ, ਜੱਸੀ ਡਾਕਟਰ ਦੀ ਦੁਕਾਨ ਸਾਹਮਣੇ ਹੀ ਦੁਕਾਨ ਹੈਗੀ, ਉੱਥੇ ਆ ਜਿਓ, ਤੋਗਾਵਾਲ ਪਿੰਡ ਹੈ ਜੀ।
ਹਾਂ। ਅੱਛਾ। ਅੱਛਾ, ਠੀਕ ਆ, ਚਲੋ।
ਹਾਂਜੀ ਹਾਂ, ਠੀਕ ਹੈ ਜੀ।
ਠੀਕ ਰਿਹਾ ਸੀਗਾ?
ਠੀਕ ਹੈ ਜੀ, ਠੀਕ ਸੀ।
ਠੀਕ ਸੀ। ਕੋਈ ਤੰਗੀ ਤੁੰਗੀ ਤਾਂ ਨਹੀਂ ਹੋਈ ਆਈ?
ਨਾ ਨਾ, ਹੁਣ ਉਹ ਤਾਂ ਤੁਹਾਨੂੰ ਪਤਾ ਹੀ ਆ ਕਿਵੇਂ ਹੁੰਦਾ, ਪਰ ਠੀਕ ਆ ਹੁਣ ਤਾਂ।
ਆਇਆ ਪੁੱਤ, ਇੱਥੇ ਬੈਠ ਜਾ ਮੇਰੇ ਨਾਲ, ਮਾੜੀਆਂ ਮੋਟੀਆਂ ਗੱਲਾਂ ਬਾਤਾਂ ਕਰਦੇ ਆ।
ਲਓ ਜੀ, ਹੁਣ ਮੈਂ ਚੱਲਿਆ। ਸਵੇਰੇ ਕੁਛ ਕੁ ਕਾਗਜ਼ ਪੱਤਰ ਰਹਿੰਦੇ ਨੇ ਹਨਾ, ਤੁਸੀਂ ਸਵੇਰੇ ਥਾਣੇ 'ਚ ਆ ਕੇ ਮੈਨੂੰ ਮਿਲ ਲਿਓ।
ਹਾਂਜੀ ਹਾਂ,
ਕਿਹੜਾ ਤੁਹਾਡੇ ਮੁੰਡੇ ਦੀ ਰਿਹਾ ਹੋ ਗਿਆ, ਤੁਸੀਂ ਆ ਕੇ ਇੱਕ ਵਾਰ ਮੈਨੂੰ ਥਾਣੇ 'ਚ ਮਿਲ ਲਿਓ। ਹੁਣ ਮੈਂ ਚੱਲਦਾ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੀਪੇ ਬਾਈ ਨੇ ਦੋ ਨੌਕਰ ਫਿਰ ਹੋਰ ਰੱਖ ਲਏ।
ਨੌਕਰ ਤੋਂ ਕੀ ਮਤਲਬ ਹੈ ਤੇਰਾ?
ਨੌਕਰ ਦਾ ਕੀ ਮਤਲਬ? ਨੌਕਰ ਨੌਕਰੀ ਹੁੰਦਾ, ਹੋਰ ਕੀ ਜੱਜ ਲੱਗਿਆ ਹੁੰਦਾ।
ਤੇ ਬਕਵਾਸ ਜੀ ਨਾ ਮਾਰੋ ਇੱਥੇ।
ਓਏ ਬਾਹਲਾ ਨਾ ਬੋਲ ਤੂੰ, ਪਹਿਲਾਂ ਦੀ ਪਹਿਲਾਂ ਨੂੰ ਕਤਲ ਕਰਕੇ ਆ ਗਿਆ, ਹੁਣ ਕਿਤੇ ਦੁਬਾਰੇ ਨਾ ਜੇਲ੍ਹ 'ਚ ਵਗ ਜੀ।
ਕਤਲ ਵਾਲੀ ਗੱਲ ਤਾਂ ਸਾਡੇ ਪਿੰਡ ਤੱਕ ਵੀ ਹੈਗੀ, ਕੰਨ 'ਚ ਕੀ ਕਰਦਾ ਹੈ? ਨਾਲੇ ਦੀਪੇ ਬਾਈ ਬਹੁਤ ਇੱਜ਼ਤ ਆ ਪਿੰਡ 'ਚ, ਉੱਥੇ ਜਿਹੜਾ ਕੁਛ ਕਰਦੇ ਦੀ ਕਰਦੇ ਦੀ, ਉਰੇ ਨਾ ਕੁਛ ਕਰਨ ਲੱਗ ਜਿਓ।
ਆ ਕੁਛ ਤੋਂ ਕੀ ਮਤਲਬ ਤੇਰਾ? ਕੁਛ ਨਹੀਂ ਕਰਦੇ ਹੈਗੇ ਅਸੀਂ, ਇਹੋ ਜਿਹਾ ਕੁਛ ਨਹੀਂ ਹੈਗਾ ਉਰੇ।
ਹੁਣ ਤਾਂ ਤੇਰੇ ਬੋਲਣ ਦੀ ਪਤਾ ਲੱਗ ਗਿਆ, ਹੁਣ ਤਾਂ ਕਾਰਵਾਈ ਹੋਊਗੀ, ਹੁਣ ਤਾਂ ਅਫਸਰ ਵੀ ਨਵੇਂ ਆਏ ਹੋਏ ਨੇ।
ਕਰਾ ਲਾ ਆਪਦੀ ਤਲਾਸ਼ੀ, ਕੁਛ ਨਹੀਂ ਮਿਲਣਾ ਹੈਗਾ ਉਰੋਂ।
ਕੋਈ ਨਾ, ਮੈਂ ਕਰਦਾ ਫੋਨ ਪੁਲਿਸ ਵਾਲਿਆਂ ਨੂੰ, ਲੱਗ ਜੂ ਪਤਾ ਫਿਰ ਕੀ ਕੁਛ ਹੈਗਾ ਕੀ ਨਾ। ਆਉਂਦੇ ਨੇ, ਇੱਥੇ ਹੀ ਆਉਂਦੇ ਨੇ।
ਮਰਿਆ ਨਹੀਂ ਸੀ, ਜਿਉਂਦਾ ਸੀ ਉਹ ਤੇ ਜਿਉਂਦੀ ਸੀ ਉਸ ਦੀ ਜ਼ਮੀਰ। ਛੋਟੇ ਜਿਹੇ ਘਰ ਚੋਂ ਉੱਠ ਕੇ ਅੱਜ ਡੀਐਸਪੀ ਦੇ ਅਹੁਦੇ ਉੱਤੇ ਪਹੁੰਚ ਗਿਆ ਸੀ ਗੁਰਨਾਮ।
ਮੈਂ ਆ ਕੇ ਦੇਖਦਾ ਜੀ। ਚਲੋ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਡੀਐਸਪੀ ਲੱਗਣ ਮਗਰੋਂ ਉਸ ਅੱਗੇ ਸਾਰਾ ਭੇਤ ਖੁੱਲ੍ਹ ਚੁੱਕਿਆ ਸੀ। ਸਰਪੰਚ ਹੀ ਸੀ ਉਸ ਦੇ ਬਾਪੂ ਦਾ ਕਾਤਲ। ਇੱਕ ਵੱਟ ਦੇ ਰੌਲੇ ਕਾਰਨ ਹੀ ਉਸ ਦੇ ਬਾਪੂ ਨੂੰ ਮਾਰ ਦਿੱਤਾ ਗਿਆ ਸੀ।
ਓਏ ਹੁਣ ਕੀ ਸਿਆਪਾ ਪਾ ਤੁਸੀਂ? ਤੂੰ ਕੱਲ ਤਾਂ ਬਾਹਰ ਆਇਆ ਓਏ, ਫੇਰ ਉਹ ਕੰਮ ਸ਼ੁਰੂ ਕਰਤਾ। ਕੁੜੀ ਦੁਕਾਨ ਨਾਲ ਥਾਣੇ 'ਚ ਬੋਲੀ ਜਾਂਦਾ ਗਾ। ਨਾਲੇ ਮੇਰੇ ਨਾਲ ਐਤਕੀ ਡੀਐਸਪੀ ਆਏਗਾ, ਐਤਕੀ ਨਹੀਂ ਛੁੱਟ ਦੇ। ਆਇਆ ਹਾਂਜੀ ਮਾੜਾ ਜੀ।
ਕਿਹੜਾ ਹੈਰੀ?
ਕੌਣ ਹੈ ਤੂੰ?
ਆਇਆ ਨਹੀਂ ਪਛਾਣ ਚ?
ਮੈਨੂੰ ਨਹੀਂ ਪਛਾਣ ਆਇਆ, ਕੌਣ ਹੈ ਤੂੰ? ਵਗ ਜਾ ਇੱਥੋਂ।
ਆਇਆ ਨਹੀਂ ਪਛਾਣ ਚ? ਬਾਲਾ ਭੋਲਾ ਨਾ ਬਣ ਹੈਰੀ, ਤੈਨੂੰ ਸਾਰਾ ਕੁਝ ਯਾਦ ਹੈ ਜਿਹੜਾ ਕੁਝ ਤੂੰ ਮੇਰੇ ਨਾਲ ਕੀਤਾਗਾ। ਦੁੱਖ ਸੁੱਖ ਬੰਦਾ ਭੁੱਲ ਜਾਂਦਾ ਹੈ, ਪਰ ਦਿਲ ਤੇ ਲੱਗੀਆਂ ਕਦੇ ਨਹੀਂ ਭੁੱਲ ਸਕਦਾ। ਤੇਰੇ ਯਾਦ ਨਹੀਂ ਕਿਸੇ ਟਾਈਮ ਤੂੰ ਉਰੇ ਖੜਾ ਸੀਗਾ ਤੇ ਮੈਂ ਇੱਥੇ ਬੈਠਾ ਸੀ, ਤੂੰ ਮੇਰਾ ਗਲ ਐਂ ਘੁੱਟਿਆ ਸੀਗਾ। ਸਮਾਂ ਬਹੁਤ ਬਲਵਾਨ ਚੀਜ਼ ਹੈਗੀ, ਹਮੇਸ਼ਾ ਇੱਕ ਤੇ ਟਾਈਮ ਨਹੀਂ ਰਹਿੰਦਾ ਹੈਗਾ, ਇਹ ਬਦਲਦਾ ਆਉਂਦਾ ਜਾਂਦਾ ਰਹਿੰਦਾ ਹੈਗਾ। ਹਾਲਾਤ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ ਹੈਰੀ।
ਮੈਂ ਜ਼ਿੰਦਗੀ ਦੇ ਤਜਰਬੇ ਚੋਂ ਇੱਕ ਗੱਲ ਸਿੱਖੀ ਹੈ ਵੀ ਹੁਸਨ, ਜਵਾਨੀ ਤੇ ਪੈਸੇ ਦਾ ਕਦੇ ਹੰਕਾਰ ਨਾ ਕਰਿਓ, ਕਿਉਂਕਿ ਪਰਮਾਤਮਾ ਅਰਸ਼ੋਂ ਫਰਸ਼ ਤੇ ਸਿੱਟਣ ਲੱਗਿਆ ਮਿੰਟ ਹੀ ਲਾਉਂਦਾ। ਬਾਕੀ ਗੱਡੀਆਂ ਵੱਡੀਆਂ ਰੱਖਣ ਨਾਲੋਂ ਦਿਲ ਵੱਡੇ ਰੱਖਿਆ ਕਰੋ, ਕਿਉਂਕਿ ਦਾਣੇ ਪਾਉਣ ਵਾਲਾ ਦਾਣੇ ਭਾਂਡਾ ਦੇਖ ਕੇ ਪਾਉਂਦਾ। ਬਾਕੀ ਖੁਸ਼ ਰਹੋ।